ਹਾਂਜੀ, ਮੇਰੇ ਵੀਰ ਭਰਾਵਾਂ ਨੂੰ ਸਲਾਮ ਅਲੈਕਮ। ਅੱਲਾ ਖੈਰ ਕਰੇ, ਸਭ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਅਸੀਂ ਪੰਜਵੀਂ ਵੀਡੀਓ ਤੁਹਾਡੀ ਝੋਲੀ ਪਾ ਰਹੇ ਹਾਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਠੀਕ ਹੈ ਜੀ, ਤੇ ਵੱਧ ਤੋਂ ਵੱਧ ਸਬਸਕ੍ਰਾਈਬਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਬਾਕੀ ਜਿਹੀ ਜਿਹੀ ਵੀ ਸਾਨੂੰ ਕੋਈ ਕਲਾਮ ਦੀ ਲੋੜ ਹੁੰਦੀ ਹੈ, ਸਾਨੂੰ ਕਮੈਂਟ ਵਿੱਚ ਲਿਖ ਕੇ ਦੱਸ ਦਿਆ ਕਰੋ, ਅਸੀਂ ਉਹੀ ਕਲਾਮ ਤੁਹਾਡੀ ਝੋਲੀ ਪਾਇਆ ਕਰਾਂਗੇ। ਠੀਕ ਹੈ ਜੀ। ਬਾਕੀ ਤੁਹਾਨੂੰ ਵਾਰ-ਵਾਰ ਬੇਨਤੀ ਇਹੀ ਕਰਦੇ ਹਾਂ ਵੀ ਜਿਨ੍ਹਾਂ ਦੇ ਗੁਰੂ ਨੇ ਭਾਈ, ਉਹ ਇਸ ਕਲਾਮ ਨੂੰ ਵਰਤ ਸਕਦਾ, ਜਿਨ੍ਹਾਂ ਦੇ ਗੁਰੂ ਨਹੀਂ ਹੈਗੇ, ਉਹ ਇਸ ਕਲਾਮ ਤੋਂ ਭਾਈ ਦੂਰ ਰਹਿਣ। ਠੀਕ ਹੈ ਜੀ।